ਝੋਨੇ ਤੇ ਚੈਸ ਚੱਲੂ, ਸ਼ੀਨ ਚੱਲੂਗੀ, ਐਮੀ ਸਟਾਰ ਚੱਲੂਗੀ, ਹਨਾ, ਤੇ ਸੁੰਡੀ ਵਾਲੀਆਂ ਦਵਾਈਆਂ ਹੋ ਗਈਆਂ, ਤੇ ਉਹਨਾਂ ਦਾ ਰੇਟ ਮੰਨ ਲਓ ਦੱਸ ਵੀ ਦਿੰਨੇ ਆ, ਤੇ ਸਾਡੇ ਨਾਲੋਂ ਸਾਡਾ ਚੈਲੰਜ ਹੈ, ਸਾਰੇ ਪੰਜਾਬ 'ਚ ਸਾਡੇ ਨਾਲੋਂ ਘੱਟ ਕੋਈ ਰੇਟ ਕੋਈ ਦੇ ਨਹੀਂ ਸਕਦਾ। ਹਰ ਕੁਆਲਿਟੀ ਦੇਖੋ, ਕੁਆਲਿਟੀ ਵਾਈਜ਼ ਰੇਟ ਸਾਡੇ ਤੋਂ ਘੱਟ ਕੋਈ ਦੇ ਜੇ, ਆਪਣਾ ਚੈਲੰਜ ਹੈ। ਜਿਵੇਂ ਬਾਇਰ ਦਾ ਬਾਈਕੋਟਾ ਆਇਆ ਹੈਗਾ, ਦੇਖੋ।
ਠੀਕ ਹੈ।
ਹਾਂ, ਇਹਦੇ ਵਿੱਚ ਦੋ ਟੈਕਨੀਕਲ ਨੇ, 30 ਤੋਂ 35 ਦਿਨਾਂ ਦਾ ਇਹਦਾ ਸੁੰਡੀ ਦਾ ਵੀ ਰਿਜ਼ਲਟ ਹੈ ਤੇ ਆਪਣਾ ਫਟਾਰ ਵੀ ਕਰਾਉਂਦਾ। ਉਹੀ ਆਪਾਂ 5-600 ਰੁਪਏ ਚ ਸਣੇ ਉੱਲੀ ਵਾਲਾ, ਸਣੇ ਤੇਲੇ ਵਾਲਾ, ਸਣੇ ਸੁੰਡੀ ਵਾਲਾ, ਤਿੰਨੇ ਚੀਜ਼ਾਂ ਦਾ ਸਾਰ ਦਾਂਗੇ।
ਠੀਕ ਹੈ, ਕੰਮ ਕਰ ਸਕਦਾ।
ਤਾਂ ਬਈ ਇਹ ਤਾਂ ਆਪਾਂ ਮੰਨ ਲਓ ਨਾਲ ਜਿਵੇਂ ਕੋਈ ਦਵਾਈ ਲੈ ਕੇ ਜਾਇਆ ਕਰੂਗਾ, ਆਪਾਂ ਨੂੰ ਗਿਫਟ ਦੇ ਦਿਆ ਕਰਾਂਗੇ।
ਠੀਕ ਹੈ, ਠੀਕ ਹੈ।
ਹਾਂ
ਵੀਰੋ, ਝੋਨੇ ਦੇ ਵਿੱਚ ਸੁੰਡੀ ਦੀ ਸਮੱਸਿਆ ਆਉਣ ਲੱਗ ਗਈ ਤੇ ਉਹਦੇ ਕਰਕੇ ਅੱਜ ਕੱਲ ਪਦਾਨ ਦਾ ਬਹੁਤ ਟ੍ਰੈਂਡ ਹੈ, ਪਦਾਨ ਬਹੁਤ ਵੀਰ ਪਾ ਰਹੇ ਨੇ। ਤੇ ਇਹ ਸਭ ਤੋਂ ਘੱਟ ਰੇਟ ਤੇ ਕਿੱਥੇ ਮਿਲੂ? Dirba Zimidaara Agro Center ਤੇ ਪਹੁੰਚੇ ਆ ਤੇ ਇਹਨਾਂ ਦੀ ਪਹਿਲਾਂ ਵੀ ਵੀਡੀਓ ਪਾਈ ਸੀ, ਜਿੰਨੇ ਵੀ ਬਾਈ ਨੂੰ ਕਾਲਾਂ ਵਗੈਰਾ ਆਈਆਂ, ਕਿਸਾਨਾਂ ਦੇ ਰਿਵਿਊ ਆਏ ਵੀ ਕੋਈ ਦਿੱਕਤ ਨਹੀਂ, ਬਹੁਤ ਸਹੀ ਰੇਟ ਮਿਲਿਆ ਤੇ ਰਿਜ਼ਲਟ ਵੀ ਆਇਆ, ਕੋਈ ਉਲਾਂਭਾ ਨਹੀਂ ਆਇਆ। ਝੰਡੇ ਰੋਗ ਵਾਲੀ ਦਵਾਈ ਵੀ ਇਹਨਾਂ ਨੇ ਬਹੁਤ ਸੇਲ ਕੱਢੀ ਆ ਤੇ ਉਹਦਾ ਵੀ 100% ਰਿਜ਼ਲਟ ਆਇਆ। ਤੇ ਬਾਈ ਕਿਵੇਂ ਰਿਹਾ ਰਿਜ਼ਲਟ ਪਹਿਲਾਂ ਤਾਂ ਵੀਡੀਓ ਦਾ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਰਿਹਾ ਬਾਈ ਤੇ ਰਿਜ਼ਲਟ ਹਾਂ ਬਹੁਤ ਸੋਹਣਾ, ਬਹੁਤ ਕਿਸਾਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਆਪਣਾ।
ਠੀਕ ਹੈ। ਤੇ ਰੇਟ ਦੱਸ ਦਾਂਗੇ ਬਾਈ ਹਰੇਕ ਆਈਟਮ ਦਾ।
ਹਾਂ, ਦੱਸਾਂਗੇ ਦੱਸਾਂਗੇ।
ਤੇ ਬਾਈ ਰੇਟ ਵਗੈਰਾ ਤੁਹਾਨੂੰ ਦੇਣ ਜਾ ਰਿਹਾ। ਸਭ ਤੋਂ ਪਹਿਲਾਂ ਜਿਵੇਂ ਪਦਾਨ ਦੀ ਗੱਲ ਕਰੀਏ ਬਾਈ, ਪਦਾਨਾਂ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਅਵੇਲੇਬਲ ਨੇ?
ਪ੍ਰਧਾਨ ਆਪਣੇ ਲਈ ਬਾਈ ਅਡਾਮਾ ਦੀ ਤੇ ਟ੍ਰੋਪੀਕਲ ਦੀ ਫਾਸਟ, ਉੱਤਮ ਦੀ, ਸ਼੍ਰੀ ਰਾਮ ਦੀ, ਮੰਨ ਲਓ 10-15 ਕੰਪਨੀਆਂ ਦੀ ਪਈ ਹੈ।
ਵੀ ਜਿਹੜੀਆਂ ਮੇਨ ਮੇਨ ਕੰਪਨੀਆਂ ਚੱਲਦੀਆਂ ਨੇ,
ਹਾਂ, 10-15 ਕੰਪਨੀਆਂ ਦੀਆਂ ਪਈਆਂ ਨੇ ਆਪਣੇ ਲਈ ਪ੍ਰਧਾਨ, ਬਹੁਤ ਵਧੀਆ ਰਿਹਾ।
ਜਿਨ੍ਹਾਂ ਦਾ ਰਿਜ਼ਲਟ ਹੈ ਉਹ ਸਾਰੀਆਂ ਹੀ ਹੈਗੀਆਂ ਨੇ।
ਹਾਂ, ਸਾਰੀਆਂ ਹੈਗੀਆਂ ਨੇ ਬਾਈ।
ਤੇ ਪਦਾਨ ਕੀ ਰੇਟ ਮਿਲ ਜੂ ਆਪਣੇ ਲਵੇ?
ਪ੍ਰਧਾਨ ਆਪਣੇ ਲਈ 65 ਰੁਪਏ ਕਿਲੋ ਹੈ।
65 ਰੁਪਏ ਕਿਲੋ ਪਦਾਨ ਤੁਹਾਨੂੰ ਇੱਥੋਂ ਮਿਲ ਜੂ।
ਹਾਂਜੀ, ਬਿੱਲ ਤੇ ਦੇਵਾਂਗੇ ਵੀਰੇ, ਕੰਮ ਦੀ ਪੂਰੀ ਗਾਰੰਟੀ ਹੋਊਗੀ, ਪੱਕਾ ਬਿੱਲ ਦੇਵਾਂਗੇ ਕੱਟ ਕੇ
ਬਿੱਲ ਤੇ? ਠੀਕ ਹੈ, ਪੱਕਾ ਬਿੱਲ ਦੇਵਾਂਗੇ, ਉਹਦਾ ਕੋਈ ਉਲਾਂਭਾ ਨਹੀਂ ਆਊ। 65 ਰੁਪਏ ਕਿਲੋ।
ਜੀ।
ਤੇ ਬਾਕੀ ਜਿਵੇਂ ਹੋਰ ਦਵਾਈਆਂ ਚੈਸ ਦੀ ਗੱਲ ਕਰ
ਜਿਵੇਂ ਬਾਈ ਹੁਣ ਮੰਨ ਲਓ ਅੱਗੇ ਝੋਨੇ ਤੇ ਚੈਸ ਚੱਲੂ, ਸ਼ੀਨ ਚੱਲੂਗੀ, ਐਮੀ ਸਟਾਰ ਚੱਲੂਗੀ, ਹਨਾ, ਤੇ ਸੁੰਡੀ ਵਾਲੀਆਂ ਦਵਾਈਆਂ ਹੋ ਗਈਆਂ, ਤੇ ਉਹਨਾਂ ਦਾ ਰੇਟ ਮੰਨ ਲਓ ਦੱਸ ਵੀ ਦਿੰਨੇ ਆ, ਤੇ ਸਾਡੇ ਨਾਲੋਂ ਸਾਡਾ ਚੈਲੰਜ ਹੈ, ਸਾਰੇ ਪੰਜਾਬ 'ਚ ਸਾਡੇ ਨਾਲੋਂ ਘੱਟ ਕੋਈ ਰੇਟ ਕੋਈ ਦੇ ਨਹੀਂ ਸਕਦਾ।
ਹੂੰ ਹੂੰ
ਹਰ ਕੁਆਲਿਟੀ ਦੇਖੋ, ਕੁਆਲਿਟੀ ਵਾਈਜ਼ ਰੇਟ ਸਾਡੇ ਤੋਂ ਘੱਟ ਕੋਈ ਦੇ ਜੇ, ਆਪਣਾ ਚੈਲੰਜ ਹੈ, ਜ਼ਿੰਮੇਵਾਰੀ ਆਪਣੀ ਪੂਰੀ ਬਈ।
ਠੀਕ ਹੈ। ਹੂੰ ਹੂੰ ਠੀਕ ਹੈ, ਜ਼ਿੰਮੇਵਾਰੀ ਹੋਊ ਇਸ ਗੱਲ। ਤੇ ਜਿਵੇਂ ਚੈਸ ਦੀ ਗੱਲ ਕਰੀਏ, ਚੈਸ ਕੀ ਰੇਟ ਮਿਲ ਜੂ?
ਚੈਸ ਆਪਣੇ ਲਈ ਮਾਰੀ 1300 1400 ਰੁਪਏ ਕਿਲੋ ਹੈ।
ਠੀਕ ਹੈ। ਤੇ ਅਸ਼ੀਨ?
ਹਾਂ, ਮਸ਼ੀਨ ਹੋਏਗੀ ਆ ਵੀਰੇ ਆਪਣੇ ਲਈ 900 ਤੋਂ 1000 ਰੁਪਏ।
ਤੇ ਬਾਈ ਐਮੀ ਸਟਾਰ?
ਐਮੀ ਸਟਾਰ ਹੈਗੀ ਆ 1450 1500 ਰੁਪਏ ਲੀਟਰ।
ਠੀਕ ਹੈ। ਐਮੀ ਸਟਾਰ ਜਿਹੜਾ ਫੰਗੀਸਾਈਡ ਆ ਉਹ 1450 ਤੋਂ।
ਹਾਂ, 1450 1500 ਰੁਪਏ ਲੀਟਰ ਹੈ ਵੀਰੇ। ਟੌਪ ਦੀ ਕੰਪਨੀ ਹੋਊਗੀ, ਫੁੱਲ ਕੰਮ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਜੀ।
ਤੇ ਕਸਟੋਡੀਆ ਬਾਈ?
ਕਸਟੂਡੀਆ ਹੋਊਗਾ ਵੀਰੇ ਆਪਣੇ ਲਵੇ 600 ਰੁਪਏ ਲੀਟਰ।
ਤੇ ਇੱਕ ਬਾਈ ਆ ਵੀ ਚੱਲ ਪਏ ਨੈਨੋ DAP ਹਨਾ, ਨੈਨੋ ਯੂਰੀਆ, ਇਹ ਚੀਜ਼ਾਂ ਵੀ ਪਾਉਣ ਲੱਗ ਗਏ ਅੱਜ ਕੱਲ੍ਹ।
ਹਾਂ, ਇਹ ਵੀ ਚੱਲ ਰਿਹਾ ਬਾਈ।
ਤੇ ਇਹਨਾਂ ਦਾ ਕਿੰਨਾ ਕੁ ਫਰਕ ਮਿਲ ਜੂ ਰੇਟ ਦਾ?
ਇਹਦਾ ਰੇਟ ਤਾਂ ਬਾਈ ਇਹ ਤਾਂ ਆਪਾਂ ਮੰਨ ਲਓ ਨਾਲ ਜਿਵੇਂ ਕੋਈ ਦਵਾਈ ਲੈ ਕੇ ਜਾਇਆ ਕਰੂਗਾ, ਆਪਾਂ ਨੂੰ ਗਿਫਟ ਦੇ ਦਿਆ ਕਰਾਂਗੇ।
ਠੀਕ ਹੈ।
ਹਾਂ।
ਠੀਕ ਹੈ, ਵੀ ਇਹਦਾ ਕੋਈ ਰੇਟ ਹੀ ਨਹੀਂ ਹੈਗਾ।
ਇਹਦਾ ਕੋਈ ਰੇਟ ਹੀ ਨਹੀਂ ਹੈਗਾ। ਇਹਦਾ ਆਪਾਂ ਜੇ ਕੋਈ ਦਵਾਈ ਲੈ ਜਾਇਆ ਕਰੂਗਾ 10-20 ਕਿੱਲਿਆਂ ਦੀ, ਆਪਾਂ ਉਹਨੂੰ ਨਾਲ ਗਿਫਟ ਦੇ ਦਿਆ ਕਰਾਂਗੇ।
ਠੀਕ ਹੈ, ਇਹ ਤਾਂ ਵੀ ਗਿਫਟ ਤੌਰ ਤੇ ਦੇ ਦੋਗੇ।
ਹਾਂ, ਗਿਫਟ ਤੌਰ 'ਤੇ ਦੇ ਦਿਆ ਕਰਾਂਗੇ, ਇਹਦਾ ਕੋਈ ਚੱਕਰ ਨਹੀਂ।
ਠੀਕ ਹੈ। ਤੇ ਬਾਈ ਜਿਵੇਂ ਹੋਰ ਗੱਲ ਕਰੀਏ, ਆਪਣੇ ਲਵੇ ਕੰਪਨੀਆਂ ਕਿਹੜੀਆਂ ਕਿਹੜੀਆਂ ਆਈਆਂ ਨੇ ਮੇਨ?
ਆਪਣੇ ਲਈ ਬਾਈ ਜਿਵੇਂ ਬਾਸਫ ਆ ਗਈ, ਠੀਕ ਹੈ ਜੀ, ਤੇ ਕ੍ਰਿਸਟਲ ਆ ਗਈ, ਬਾਇਰ ਆ ਗਈ, ਸਜੈਂਟਾ ਆ ਗਈ, ਠੀਕ ਹੈ ਜੀ, ਤੇ ਨਾਲ ਆਪਣੀ ਕੋਟੇਵਾ ਹੋ ਗਈ, ਇੰਡੋਸਵਿਸ ਹੋ ਗਈ, ਟਾਟਾ, ਰੈਲਿਜ਼, ਇਹ ਸਲਫਰ ਮਿੱਲ ਤੇ ਬੈਸਟ ਐਗਰੋ, ਲਗਭਗ ਸਾਰੀਆਂ ਕੰਪਨੀਆਂ ਆਪਣੇ ਕੋਲ ਡਾਇਰੈਕਟ ਨੇ ਬਾਈ।
ਵੀ ਟਾਟਾ ਵਗੈਰਾ ਸਾਰੀਆਂ ਨੇ। ਠੀਕ ਹੈ, ਜਿਹੜੀਆਂ ਮੇਨ ਵੀ ਵੱਡੇ ਬ੍ਰਾਂਡ ਨੇ।
ਹਾਂ, ਮੇਨ ਮੇਨ ਨੇ ਆਪਣਾ। ਹਾਂ,
ਤੇ ਜੇ ਗੱਲ ਕਰੀਏ ਬਾਈ ਰਿਜ਼ਲਟ ਦੀ, ਤਾਂ ਜਿਹੜੀ 65 ਰੁਪਈਆਂ ਵਾਲੀ ਪਦਾਨ ਕਿਹਾ ਆਪਾਂ, ਜਿਵੇਂ ਆ ਇੰਨੇ ਘੱਟ ਰੇਟ ਦੇ ਤੇ ਐਮੀ ਸਟਾਰ ਦੇ, ਇਹਨਾਂ ਦੀ ਆਪਣੀ ਗਾਰੰਟੀ ਹੋਊਗੀ?
ਪੂਰੀ ਗਾਰੰਟੀ ਹੋਊ ਬਾਈ ਕੰਮ ਦੀ, ਪੂਰੀ ਤਸੱਲੀ, ਵਧੀਆ ਕੰਪਨੀ ਦਾ ਦੇਵਾਂਗੇ ਬਾਈ ਜੀ, ਆਪਣੇ ਰੇਟ ਹੀ ਘੱਟ ਨੇ।
ਠੀਕ ਹੈ। ਬਿੱਲ ਮਿਲੂ ਹਰੇਕ ਚੀਜ਼? ਠੀਕ ਹੈ, ਵੀ ਕੰਪਨੀ ਨਹੀਂ ਮਾੜੀ।
ਹਾਂ ਹਾਂ, ਕੰਪਨੀ ਨਹੀਂ ਮਾੜੀ ਹੈਗੀ, ਆਪਣੇ ਹੋਲਸੇਲ ਵਾਲੇ ਰੇਟ ਨੇ।
ਠੀਕ ਹੈ।
ਹਾਂ, ਚਾਹੇ ਕੋਈ ਦੁਕਾਨਦਾਰ ਭਾਈ ਵੀ ਲਿਜਾ ਸਕਦਾ ਆਪਣੇ ਲਓ, ਇਹ ਵੀ ਨਹੀਂ ਹੈਗਾ ਵੀ ਆਪਾਂ ਦੁਕਾਨਦਾਰ ਨੂੰ ਨਹੀਂ ਦਿੰਦੇ।
ਠੀਕ ਹੈ,
ਬਾਹਲੇ ਥਾਵੇਂ ਦੇਖਿਆ ਵੀ ਉਹ ਇਕੱਲੇ ਅਸੀਂ ਤਾਂ ਜੀ ਫਾਰਮਰ ਨੂੰ ਦੇਵਾਂਗੇ, ਰਿਟੇਲ ਦਿੰਦੇ ਹਾਂ।
ਰਿਟੇਲ ਹੀ ਦਿੰਦੇ ਆ।
ਜੇ ਕਿਸੇ ਦੁਕਾਨਦਾਰ ਨੇ ਵੀ ਲੈਣਾ ਹੋਵੇ, ਆਪਾਂ ਦੁਕਾਨਦਾਰ ਨੂੰ ਵੀ ਦਿੰਦੇ ਹਾਂ, ਪੱਕਾ ਬਿੱਲ ਕੱਟ ਕੇ ਦੇਵਾਂਗੇ, ਹੋਲਸੇਲ ਵਾਲਾ ਰੇਟ ਆ।
ਠੀਕ ਆ, ਵੀ ਹੋਲਸੇਲ ਵਾਲਾ ਰੇਟ ਹੈ। ਪਦਾਨ ਦੀ ਜਗ੍ਹਾ ਤੇ ਜਿਹੜੇ ਵੀਰਾਂ ਨੇ ਸਿੱਟਾ ਦੇਣਾ, ਹੋਰ ਵੀ ਆਪਣੇ ਕੋਲੇ ਪ੍ਰੋਡਕਟ ਹੈਗੇ ਨੇ?
ਹਾਂ ਬਾਈ, ਹੋਰ ਵੀ ਪ੍ਰੋਡਕਟ ਹੈਗੇ ਨੇ, ਜਿਵੇਂ ਬਾਇਰ ਦਾ ਬਾਈਕੋਟਾ ਆਇਆ ਹੈਗਾ, ਦੇਖੋ।
ਠੀਕ ਹੈ।
ਹਾਂ, ਇਹਦੇ ਵਿੱਚ ਦੋ ਟੈਕਨੀਕਲ ਨੇ, 30 ਤੋਂ 35 ਦਿਨਾਂ ਦਾ ਇਹਦਾ ਸੁੰਡੀ ਦਾ ਵੀ ਰਿਜ਼ਲਟ ਹੈ ਤੇ ਆਪਣਾ ਫਟਾਰ ਵੀ ਕਰਾਉਂਦਾ। ਬਹੁਤ ਸੋਹਣਾ ਰਿਜ਼ਲਟ ਹੈ ਇਹਦਾ ਵੀ ਬਾਈ, ਠੀਕ ਹੈ ਜੀ।
ਫਟਾਰ ਵੀ ਕਰਾਓ। ਠੀਕ ਹੈ। 30 ਤੋਂ 35 ਦਿਨਾਂ ਦਾ ਰਿਜ਼ਲਟ ਹੈ ਬਹਿਰ ਦਾ।
30 ਤੋਂ 35 ਦਿਨਾਂ ਦਾ ਇਹਦਾ ਰਿਜ਼ਲਟ ਹੈ ਬਾਇਰ ਦਾ। ਉਦੋਂ ਬਾਅਦ ਇਹ ਆ ਗਿਆ ਬੈਸਟ ਐਗਰੋ ਦਾ ਬਾਈ ਜੀ।
ਠੀਕ ਹੈ।
ਹਾਂ, ਇਹਦਾ ਇਹ 'ਚ ਤਿੰਨ ਟੈਕਨੀਕਲ ਨੇ, ਇਹ 'ਚ ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਹੈ।
ਇਹ ਇੱਕ ਤਾਂ ਕੜੱਤਣ ਵੀ ਕਰੂਗਾ।
ਹਾਂ, ਫਟਾਰ ਵੀ ਕਰਾਊਗਾ ਤੇ ਗੋਬ ਵਾਲੀ ਸੁੰਡੀ, ਪੱਤਾ ਲਪੇਟ ਦੋਨਾਂ ਨੂੰ ਰੋਕੂਗਾ।
ਠੀਕ ਹੈ, ਦੋਨੇ। ਇਹਦਾ ਕਿੰਨੇ ਟਾਈਮ ਦਾ ਰਿਜ਼ਲਟ ਹੈ?
ਇਹਦਾ 20 ਤੋਂ 25 ਦਿਨਾਂ ਦਾ ਰਿਜ਼ਲਟ ਹੈ ਵੀਰੇ।
ਠੀਕ ਹੈ।
ਤੇ ਉਦੋਂ ਬਾਅਦ ਆ ਗਿਆ ਬਾਈ ਜੀ ਆਹ ਪੋਟਾਕੋ।
ਠੀਕ ਹੈ।
ਇਹਦਾ ਰਿਜ਼ਲਟ ਹੈਗਾ ਬਾਈ 30 ਤੋਂ 35 ਦਿਨਾਂ ਦਾ।
ਇਹ ਇਕੱਲਾ ਪਦਾਨ ਵਾਲਾ ਕੰਮ ਕਰੂ?
ਇਹ ਪਦਾਨ ਵਾਲਾ ਕੰਮ ਵੀ, ਫਟਾਰ ਵੀ ਕਰਾਊਗਾ, ਸਿਉਂਕ ਵੀ ਮਾਰੂਗਾ, ਜੇ ਜੜ 'ਚ ਕੋਈ ਸੁੰਡ ਆ ਉਹਨੂੰ ਵੀ ਮਾਰੂਗਾ।
ਠੀਕ ਹੈ।
ਬਹੁਤ ਤਗੜਾ ਰਿਜ਼ਲਟ ਹੈ। ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਵਰਤਿਆ ਉਹ ਮੰਗ ਕੇ ਲੈ ਜਾਂਦੇ ਨੇ ਵੀ ਸਾਨੂੰ ਤਾਂ ਆਹੀ ਚਾਹੀਦਾ।
ਠੀਕ। ਇਹ ਰੇਟ ਵੀ ਇਹਦਾ ਲਗਭਗ ਪਦਾਨ ਵਾਲੀ ਹੋਊਗਾ।
ਰੇਟ ਵੀ ਇਹਦਾ ਜਾਇਜ਼ ਹੈ ਬਾਈ ਜੀ, ਜਮੀ ਪਦਾਨ ਤੋਂ ਵੀ ਸਸਤਾ ਪੈਂਦਾ।
ਠੀਕ ਹੈ, ਪਦਾਨ ਤੋਂ ਵੀ।
ਮਿੱਤਰ ਕੀੜਿਆਂ ਨੂੰ ਨਹੀਂ ਕੁਛ ਕਹਿੰਦਾ। ਹਾਂ, ਉਹ ਵੱਡੀ ਗੱਲ ਹੈ, ਸਭ ਤੋਂ ਮੇਨ ਗੱਲ ਹੈ ਵੀ ਮਿੱਤਰ ਕੀੜੇ ਆਪਾਂ ਧਰਤੀ 'ਚੋਂ ਮਾਰਨੇ ਨਹੀਂ।
ਉਹ ਵੱਡੀ ਗੱਲ ਹੈ ਵੀ ਨੁਕਸਾਨ ਨਾ ਪਦਾਨ ਖਤਮ ਕਰ ਦਿੰਦੀ ਹੈ,
ਪਦਾਨ ਤਾਂ ਵੀਰੇ ਮਤਲਬ ਕੜੱਤਣ 'ਤੇ ਆ ਗਈ, ਉਹ ਸਾਰਾ ਮਤਲਬ ਮਿੱਤਰ ਕੀੜਿਆਂ ਨੂੰ, ਦੁਸ਼ਮਣ ਨੂੰ, ਸਾਰੇ ਸਭ, ਉਹ ਨਹੀਂ ਕਿਸੇ ਨੂੰ ਬਖਸ਼ਦੀ।
ਉਹ ਕਿਸੇ ਨੂੰ ਨਹੀਂ ਬਖਸ਼ਦੀ। ਠੀਕ ਹੈ।
ਹਾਂਜੀ।
ਤੇ ਬਾਕੀ ਬਾਈ ਸਪਰੇਹਾਂ ਕਰਦੇ ਨੇ ਵਿੱਚ ਵੀਰ, ਵੀ ਸਪਰੇਅ ਸਸਤੀ ਪੈ ਜਾਂਦੀ ਆ?
ਹਾਂ, ਹੁਣ ਜਿਵੇਂ ਸਪਰੇਅ, ਹਾਂ ਵੀਰੇ, ਸਪਰੇਅ ਬਹੁਤ ਸਸਤੀ ਪੈਂਦੀ ਆ। ਸਪਰੇਅ ਜਿਵੇਂ ਹੁਣ ਪਦਾਨ ਲਾ ਲਓ, ਪਦਾਨ ਆਪਣਾ ਮੰਨ ਲਓ 600-700 500 ਰੁਪਏ ਦੀ ਕਿੱਲੇ ਦੀ ਪੈ ਜਾਂਦੀ ਹੈ। ਇਹ ਉਹੀ ਆਪਾਂ 500-600 ਰੁਪਏ 'ਚ ਸਣੇ ਉੱਲੀ ਵਾਲਾ, ਸਣੇ ਤੇਲੇ ਵਾਲਾ, ਸਣੇ ਸੁੰਡੀ ਵਾਲਾ, ਤਿੰਨੇ ਚੀਜ਼ਾਂ ਦਾ ਸਾਰ ਦਾਂਗੇ ਉਨੇ ਪਦਾਨ ਦੇ ਪੈਸਿਆਂ 'ਚ ਹੀ।
ਠੀਕ ਹੈ, ਕੰਮ ਕਰ ਸਕਦਾ। ਠੀਕ ਹੈ। ਠੀਕ ਹੈ। ਉਹਦੇ ਵਿੱਚ ਕਿਹੜੇ ਕਿਹੜੇ ਆਈਟਮਾਂ?
ਹਾਂ, ਉਹਦੇ ਵਿੱਚ ਜਿਵੇਂ ਦੇਖੋ ਜੀ, ਇੱਕ ਤਾਂ ਕੋਰਾਜਨ ਆ ਗਈ, ਕੋਰਾਜਨ ਪਵਾ ਦਾਂਗੇ, ਨਾਲ ਆ ਗਿਆ ਆਹ ਸੁੰਡੀ ਵਾਲਾ, ਇਹ 'ਚ ਦੋ ਟੈਕਨੀਕਲ ਨੇ ਵੀਰੇ, ਠੀਕ ਹੈ ਜੀ।
ਠੀਕ ਹੈ।
ਇਮਾਮੈਕਟਨ ਪਲੱਸ ਫਿਪਰੋਨਿਲ।
ਠੀਕ ਹੈ।
ਇਹ ਦੋ ਟੈਕਨੀਕਲ ਨੇ।
ਐਮਾਮੈਕਟਨ ਬੈਂਜੋਏਟ ਦਾ ਮੰਨਿਆ ਹੋਇਆ ਟੈਕਨੀਕਲ।
ਹਾਂ, ਇਹ ਫੁੱਲ ਘੈਂਟ ਰਿਜ਼ਲਟ ਆਊਗਾ ਜੀ। ਤੇ ਇਹਦੇ ਨਾਲ ਤੇਲੇ ਵਾਲੀ ਹੋ ਜਾਊਗੀ, ਜਿਵੇਂ ਥਾਇਆਫੈਸ ਹੋ ਗਈ ਜੀ।
ਠੀਕ ਹੈ। ਠੀਕ ਹੈ।
ਵਧੀਆ।
ਰੇਟ ਓਨਾ ਕੀ ਪੈ ਜੂ?
ਰੇਟ ਮੰਨ ਲਓ ਪਦਾਨ ਦੇ ਨਹੀਂ ਰੇਟ ਪਊਗਾ ਜੀ, ਪਦਾਨ ਤੋਂ ਵੱਧਦਾ ਨਹੀਂ।
ਤਿੰਨੇ ਕੰਮ ਹੋਏ ਨੇ।
ਤਿੰਨੇ ਕੰਮ ਹੋ ਜਾਣਗੇ ਆਪਣੇ।
ਨਹੀਂ, ਸਪਰੇਅ ਬਾਅਦ ਚ ਵੀ ਕਰਨੀ ਪੈਂਦੀ?
ਨਹੀਂ ਪਤਾ, ਮੰਨ ਲਓ ਜੀ 15 ਦਿਨਾਂ ਨੂੰ ਜਿੰਨੇ ਮਰਜ਼ੀ ਉਹ ਹੈ ਜੀ, ਜਦੋਂ ਆਂਢੀ ਗੁਆਂਢੀ ਨੇ ਢੋਲੀ ਚੱਕ ਲਈ ਤਾਂ ਦੂਜੇ ਜ਼ਿਮੀਂਦਾਰ ਨੂੰ ਵੀ ਚੱਕਣੀ ਪਊ, ਚਾਹੇ ਉਹਨੂੰ 5 ਦਿਨ ਹੋਏ ਨੇ ਪਦਾਨ ਪਈ ਨੂੰ, ਚਾਹੇ ਉਹਨੂੰ 10 ਦਿਨ ਹੋਏ ਨੇ।
ਚੱਕਣੀ ਪਊ।
ਮੈਂ ਇਹ ਕਹਿੰਦੇ ਆ ਵੀ ਆਪਾਂ ਪਦਾਨ ਤੁਸੀਂ ਰਹਿਣ ਦਿਓ, ਸਪਰੇਅ ਹੀ ਕਰੋ। ਸਪਰੇਅ ਦੇ ਬੈਨੀਫਿਟ ਆਪਾਂ ਨੂੰ ਬਾਹਲੇ ਨੇ।
ਠੀਕ ਹੈ।
ਝਾੜ ਤੇ ਵੀ ਫਰਕ ਪੈਂਦਾ। ਪਹਿਲੀ ਸਪਰੇਅ ਜੇ ਆਪਾਂ ਟਾਈਮ ਨਾਲ ਕਰ ਗਏ ਤਾਂ ਆਪਣਾ 8 ਤੋਂ 10 ਮਣ ਦਾ ਝਾੜ ਦਾ ਫਰਕ ਪੈਂਦਾ।
ਠੀਕ ਹੈ।
ਹਾਂਜੀ।
ਤੇ ਬਾਕੀ ਬਾਈ ਜਿਵੇਂ ਉਹ ਫੰਗੀਸਾਈਡ ਪਿਆ ਬਾਸਫ ਦਾ?
ਹਾਂ, ਇਹ ਫੰਗੀਸਾਈਡ ਵੀਰੇ ਨਵਾਂ ਆਇਆ ਬਾਸਫ ਦਾ, ਬਹੁਤ ਸੋਹਣਾ ਮਤਲਬ ਟੈਕਨੀਕਲ ਹੈ ਤੇ ਰਿਜ਼ਲਟ ਵੀ ਬਹੁਤ ਵਧੀਆ ਹੈ।
ਠੀਕ ਹੈ। ਇਹ ਕਿਹੜੀ ਸਟੇਜ ਤੇ ਹੁੰਦਾ ਤੇ ਕਿੰਨੇ ਸਮੇਂ?
ਇਹ ਪਹਿਲੀ ਸਟੇਜ ਤੇ ਹੋਊਗਾ ਬਾਈ ਜੀ, 45 ਤੋਂ 55 ਦਿਨਾਂ ਦੇ ਵਿੱਚ ਵਿੱਚ ਕਰਨਾ ਆਪਾਂ ਨੇ।
ਠੀਕ ਹੈ।
ਉੱਲੀ ਨੂੰ ਲਵੇ ਲਾਉਣੇ ਵੀ ਨਹੀਂ ਆਉਣ ਦਿੰਦਾ।
ਠੀਕ ਹੈ।
ਔਰ ਫਸਲ ਨੂੰ ਇਹ ਕਰ ਦੂਗਾ ਜਿਵੇਂ ਸਰਫ ਨਾਲ ਧੋਤਾ ਹੁੰਦਾ ਕੱਪੜਾ, ਜਮੀ ਸਾਫ।
ਹੁਣ ਅੱਗੇ ਤੇਲੇ ਦੀ ਸਮੱਸਿਆ ਹੋਣੀ ਆ ਬਾਈ ਝੋਨੇ ਤੇ, ਪੈਕਸਾਲੋਨ ਹੈਗੀ ਆਪਣੇ ਕੋਲ?
ਹਾਂ, ਪੈਕਸਾ ਲਾਉਣ ਵੀ ਹੈਗੀ ਆ ਬਾਈ, ਆ ਪਈ ਆ ਪੈਕਸਾ ਲਾਉਣ। ਪੈਕਸਾ ਲਾਉਣ ਆਪਣੇ ਬਾਏ ਨੇਮ ਵੀ ਹੈ, ਧਾਨੂਕਾ ਕੰਪਨੀ ਦੀ ਵੀ ਹੈਗੀ ਹੈ।
ਠੀਕ ਹੈ।
ਠੀਕ ਹੈ ਜੀ। ਔਰ ਪੈਕਸਾ ਲਾਉਣ ਜਿਹਨੇ ਨੇ ਤਾਂ ਪੈਕਸਾ ਲਾਉਣ ਤੋਂ ਵੀ ਘੱਟ ਪੈਸਿਆਂ 'ਚ ਸਾਰਨਾ, ਮੰਨ ਲਓ ਅੱਧੇ ਪੈਸਿਆਂ 'ਚ।
ਠੀਕ ਹੈ।
ਹਾਂ, ਉਹ ਆਪਣੇ ਲਵੇ ਰਿਜ਼ਲਟ ਪੈਕਸਾ ਲਾਉਣ ਜਿੰਨੀ ਹੈ, ਉਦੋਂ ਹੀ ਕੰਮ ਕਰੂਗੀ, ਆਏ ਹੋਏ ਨੂੰ ਵੀ ਮਾਰੂਗੀ, ਆਉਣ ਵੀ ਨਹੀਂ ਦਿੰਦੀ।
ਉਨਾ ਹੀ ਕੰਮ ਕਰ ਜੂ। ਠੀਕ ਹੈ।
ਹਾਂ, ਉਹ ਆਪਣੇ ਲਵੇ ਹੈਗਾ। ਇਹ ਉਦੋਂ ਪੈਕਸਾ ਲਾਉਣ ਨਾਲੋਂ ਅੱਧੇ ਪੈਸਿਆਂ 'ਚ ਕੰਮ ਹੋ ਜਾਊਗਾ, ਦੋਏ ਕੰਮ ਕਰੂਗੀ,
ਨਾ ਪ੍ਰੀ ਤੇ ਪੋਸਟ ਦੋਨੇ ਕੰਮ ਕਰੂ, ਨਾਲੇ ਆਉਣ ਨਹੀਂ ਦਿੰਦੀ, ਜਿਹੜਾ ਤੇਲਾ ਹੈਗਾ ਉਹਨੂੰ ਵੀ ਖਤਮ ਕਰ ਦੂ।
ਉਹਨੂੰ ਵੀ ਮਾਰੂਗੀ। ਹਾਂ, ਤੇ ਕੋਸਟ ਵੀ ਬਹੁਤ ਘੱਟ ਹੈ, ਪੈਕਸਾ ਨਾਲੋਂ ਅੱਧੇ ਰੇਟ 'ਚ ਪਊਗੀ ਆਪਾਂ ਨੂੰ, ਅੱਧ ਮੁੱਲ 'ਚ।
ਠੀਕ ਹੈ। ਠੀਕ, ਅੱਧ ਮੁੱਲ ਦੇ ਵਿੱਚ ਹੀ ਪੈ ਜੂਗੀ।
ਹਾਂ, ਹੁਣ ਆਪਣਾ ਬਾਈ ਉੱਲੀ ਵਾਲਾ ਆ ਗਿਆ। ਉੱਲੀ ਵਾਲਾ ਪ੍ਰੋਡਕਟ ਆਪਣੇ ਲਵੇ ਆ ਹੈਗਾ, ਆਕਟੋਫੋਸ ਹੈ।
ਠੀਕ ਹੈ।
ਹਾਂ, ਇਹਦਾ ਰਿਜ਼ਲਟ ਬਹੁਤ ਤਗੜਾ ਰਿਜ਼ਲਟ ਹੈ ਔਰ ਰੇਟ 'ਚ ਬਹੁਤ ਸਸਤਾ ਹੈ।
ਤੇ ਜੇ ਠੀਕ ਹੈ।
ਹਾਂ, ਬਹੁਤ ਵਧੀਆ, ਮਤਲਬ ਇੰਨੀ ਸੰਤੁਸ਼ਟ ਹੋ ਜਾਊਗਾ ਕਰਕੇ ਬਸ ਅਗਲਾ ਗਵਾਂਢੀ ਡੱਬੇ ਚੱਕ ਕੇ ਫਿਰੀ ਜਾਣਗੇ ਵੀ ਯਾਰ ਆਹੀ ਦਵਾਈ ਪਾਉਣੀ ਆ ਅਸੀਂ ਤਾਂ, ਇੰਨਾ ਤਗੜਾ ਰਿਜ਼ਲਟ ਹੈ ਇਹਦਾ।
ਠੀਕ ਆ, ਵੀ ਇੰਨਾ ਕੁ ਰਿਜ਼ਲਟ ਇਹਦਾ ਘੈਂਟ। ਤੇ ਬਾਕੀ ਰੇਟ ਦਾ ਇੰਨਾ ਕੁ ਫਰਕ ਹੈ ਬਾਈ, ਵਿੱਚ ਵਿੱਚ ਤਾਂ ਲੀਟਰ ਮਗਰ 3-3 ਹਜ਼ਾਰ ਦਾ ਹੀ ਫਰਕ ਪੈ ਜਾਂਦਾ।
ਬਹੁਤ ਬਹੁਤ ਫਰਕ ਹੈ ਜੀ।
ਤੇ ਬਾਕੀ ਬਾਈ ਜੇ ਬਾਸਮਤੀ ਜਿਹੜੀ 14-1 ਆ ਗਈ, ਉਹਨੂੰ ਉੱਲੀ ਦੀ ਸਮੱਸਿਆ ਬਹੁਤ ਆ ਉਹਦੇ।
ਹਾਂ, ਬਾਸਮਤੀ ਨੂੰ ਮੰਨ ਲਓ ਕੰਡੀ ਰੋਗ ਦੀ ਸਮੱਸਿਆ ਆਉਂਦੀ ਹੈ ਬਾਈ, ਉੱਲੀ ਰੋਗ ਦੀ ਵੀ ਬਹੁਤ ਆਉਂਦੀ ਹੈ। ਤੇ ਪਹਿਲੀ ਦਵਾਈ ਤਾਂ ਆਪਾਂ ਕਰਾਂਗੇ ਆਹ ਬਾਸਮਤੀ ਤੇ, ਠੀਕ ਹੈ ਜੀ, ਆਕਟੋਫੋਸ ਬਹੁਤ ਤਕੜਾ ਰਿਜ਼ਲਟ ਹੈ।
ਆਕਟੋਪਸ।
ਦੂਜੀ ਦਵਾਈ ਕਰਾਂਗੇ ਆਪਾਂ ਡੰਪਰ।
ਠੀਕ ਹੈ।
ਹਾਂ, ਇਹ ਮੰਨ ਲਓ ਜਿਵੇਂ ਨੈਕ ਬਲਾਸਟ ਨੂੰ ਵੀ ਰੋਕੂਗੀ ਤੇ ਸਪੈਸ਼ਲ ਬਾਸਮਤੀ ਵਾਸਤੇ ਰਾਮਬਾਣ ਹੈ ਇਹ, ਬਹੁਤ ਤਕੜਾ ਰਿਜ਼ਲਟ ਆਊਗਾ ਇਹਦਾ ਜੀ, ਔਰ ਕੋਸਟ ਵੀ ਬਹੁਤ ਘੱਟ ਹੈ।
ਇਹ ਸਪੈਸ਼ਲ ਹੈ ਬਾਸਮਤੀ ਵਾਸਤੇ। ਠੀਕ ਹੈ। ਠੀਕ ਹੈ। ਠੀਕ ਹੈ, ਰੇਟ ਵੀ ਘੱਟ ਪੈ ਜੂਗਾ।
ਹਾਂ,
ਤੇ ਬਾਕੀ A to Z brand ਹੈਗੀ ਨੇ ਸਾਰੇ।
ਬਾਕੀ ਸਾਰੇ ਹੈਗੀ ਨੇ ਬਾਈ ਆਪਣੇ ਲਵੇ। ਬਹੁਤ ਮਤਲਬ ਇੱਕ ਚੈਲੰਜ ਹੈ ਬਾਈ ਸਾਡਾ, ਸਾਡੇ ਨਾਲੋਂ ਘੱਟ ਰੇਟ ਕੋਈ ਦੇ ਨਹੀਂ ਸਕਦਾ ਪੰਜਾਬ 'ਚ।
ਠੀਕ ਹੈ।
ਹਾਂ, ਸਾਡਾ ਗਰੰਟੀ ਹੈ ਸਾਡੀ ਕੁਆਲਿਟੀ ਵਾਈਜ਼,
ਕੁਆਲਿਟੀ ਵਾਈਜ਼ ਵੀ ਕੁਆਲਿਟੀ ਮਿਲਾ ਕੇ ਦੇਖ ਲੈਣਾ ਤੇ ਰੇਟ।
ਕੁਆਲਿਟੀ। ਹਾਂ, ਸੇਮ ਕੁਆਲਿਟੀ ਮਿਲਿਆ ਲੈਣਾ। ਦੇਖੋ, ਉਹ ਤਾਂ ਫਰਕ ਪੈ ਜਾਂਦਾ ਵੀ ਆਹ ਐ ਨਹੀਂ, ਆਹ ਐ ਨਹੀਂ, ਹਨਾ, ਪਰ ਸੇਮ ਕੁਆਲਿਟੀ ਸਾਡੇ ਨਾਲੋਂ ਜੇ ਕੋਈ ਘੱਟ ਰੇਟ ਦੇ ਜੇ ਤਾਂ ਅਸੀਂ, ਮਤਲਬ ਸਾਡਾ ਚੈਲੰਜ ਹੈ ਵੀ ਕੋਈ ਦੇ ਕੇ ਦਿਖਾਵੇ।
ਠੀਕ ਹੈ ਤੇ ਬਾਕੀ ਹਰੇਕ ਪ੍ਰੋਡਕਟ ਦਾ GST ਵਾਲਾ ਬਿੱਲ ਮਿਲ ਜੂਗਾ?
GST ਵਾਲਾ ਪੱਕਾ ਮਿਲੂਗਾ।
ਠੀਕ ਹੈ, ਵੀ ਕੋਈ ਵੀ ਆਪਣੇ ਆਈਟਮ ਕੋਈ ਬਿਨਾਂ ਬਿੱਲ ਤੋਂ
ਜੋ ਮਰਜ਼ੀ ਲੈ ਜਾਓ ਜੀ, ਚਾਹੇ 10 ਰੁਪਈਆਂ ਦੀ ਚੀਜ਼ ਲੈ ਜਾਓ, ਉਹਦਾ ਵੀ ਬਿੱਲ ਦੇਵਾਂਗੇ ਕੱਟ ਕੇ, ਕੋਈ ਦਿੱਕਤ।
ਠੀਕ ਹੈ। ਤੇ ਬਾਕੀ ਪਦਾਨਾ ਬਾਈ ਕੋਲੇ ਸਾਰੀਆਂ ਪਈਆਂ ਨੇ, ਅਤੁਲ, ਉੱਤਮ, ਅਡਾਮਾ ਵਗੈਰਾ, ਫਾਸਟ, ਟ੍ਰੋਪੀਕਲ, ਜਿਹੜਾ ਨਾਮੀ ਕੰਪਨੀਆਂ ਨੇ। ਤੇ ਹੋਰ ਆਲੂ, ਮੱਕੀ, ਮੂੰਗੀ ਹਰੇਕ ਪ੍ਰੋਡਕਟ ਮਿਲ ਜਾਂਦਾ ਹਰੇਕ ਫਸਲ।
ਹਾਂ, ਆਲੂ ਵਾਸਤੇ, ਮੱਕੀ ਵਾਸਤੇ, ਜਿਵੇਂ ਹੁਣ ਅੱਗੇ ਆਲੂ ਲੱਗੂਗਾ ਹਨਾ, ਉਹਦੇ ਵਾਸਤੇ ਸਾਰੇ ਪ੍ਰੋਡਕਟ ਮਿਲਣਗੇ ਆਪਾਂ ਨੂੰ, ਜਾਇਜ਼ ਰੇਟ ਤੇ ਮਿਲਣਗੇ।
ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਸਬਜ਼ੀਆਂ ਵਗੈਰਾ ਵਾਲੀ
ਸਬਜ਼ੀ ਵਗੈਰਾ ਦੀਆਂ ਦਵਾਈਆਂ ਸਾਰੀਆਂ ਮਿਲਦੀਆਂ ਨੇ।
ਵੀ ਜਿੰਨੀ ਵੀ ਪੰਜਾਬ 'ਚ ਜਿਸ ਤਰ੍ਹਾਂ ਦੀ ਵੀ ਖੇਤੀ ਹੁੰਦੀ ਹੈ, ਹਰੇਕ ਤਰ੍ਹਾਂ ਦਾ ਪ੍ਰੋਡਕਟ ਮਿਲ ਜੂਗਾ। ਸਕਰੀਨ ਤੇ ਨੰਬਰ ਹੈ ਤੇ ਦਿੜਬੇ ਐਡਰੈਸ ਬੋਲ ਦਈਏ ਬਾਈ ਇੱਕ ਵਾਰੀ ਕਿੱਥੇ ਜੀ।
ਹਾਂਜੀ, ਦਿੜਬੇ ਵੀਰੇ ਆਪਣਾ ਸੰਗਰੂਰ ਰੋਡ ਤੇ ਆ, ਬਾਬਾ ਵੈਰਸੀਆਣਾ ਨੇੜੇ ਗੁਰੂ ਘਰ ਵਾਲਾ ਕੱਟ ਵੱਜਦਾ ਤੇ ਉੱਥੇ ਆ ਕੇ ਪੁੱਛ ਲਿਆ ਕਰੋ ਜੇ ਨਹੀਂ ਸਮਝ ਆਉਂਦਾ। Zimidaara Agro Center ਆਪਣੀ ਦੁਕਾਨ ਦਾ ਨਾਮ ਹੈ।
ਬਾਕੀ ਇਹ ਹਾਈਵੇ ਦਾ ਸਾਰਿਆਂ ਨੂੰ ਪਤਾ ਹੀ ਆ, ਮੇਨ ਪਾਤੜਾਂ ਦਿੜਬਾ ਦਿੱਲੀ ਵਾਲਾ ਹਾਈਵੇ ਆ ਗਿਆ ਇਹ ਖਨੌਰੀ।
ਹਾਂ ਹਾਂਜੀ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ ਤਾਂ ਬਾਬਾ ਵੈਰਸੀਆਂ ਵਾਲਾ ਕੱਟ ਪੁੱਛ ਲਿਆ ਕਰੋ ਬਾਜ਼ਾਰ 'ਚ ਆ ਕੇ ਵੀ ਉੱਥੇ ਜ਼ਿਮੀਂਦਾਰ ਵਾਲਿਆਂ ਦੇ ਜਾਣਾ, ਉਹ ਤੁਹਾਨੂੰ ਸਾਰੇ ਦੱਸ ਦੇਣਗੇ।
ਠੀਕ। ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਲਿਓ ਜੀ। ਧੰਨਵਾਦ।